ਕਰੀ ਹਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤੋਂ ਵੱਡੀ ਤਨਾਸਦੀ ਨਹੀਂ ਹੋ ਸਕਦੀ ਸਾਡੀ ਕੋਈ ਵੀ ਇੱਕ ਬੰਦੇ ਸਾਡੇ ਜਿਹੜੇ ਬੱਚੇ ਨੇ ਪੰਥ ਦੇ ਜਿਹੜੇ ਸੇਵਾਦਾਰ ਨੇ ਜਿਨ੍ਹਾਂ ਨੇ ਪੰਥ ਵਾਸਤੇ ਆਪਣੀ ਜੀਵਨ ਜ਼ਿੰਦਗੀਆਂ ਜਿਹੜੀਆਂ ਨੇ ਆਪਣੀਆਂ ਨਿਸ਼ਾਵਰ ਕੀਤੀਆਂ ਨੇ ਡਿਬਰੂਗਰ ਰਗੀਆਂ ਜ਼ਿਲਾਂ ਦੇ ਵਿੱਚ ਕੋਖੜ ਧਾਲ ਤੇ ਬੈਠੇ ਨੇ ਤੇ ਮੌਤ ਵੱਲ ਨੂੰ ਅੱਗੇ ਵੱਧ ਰਹੇ ਨੇ ਦੂਜੇ ਪਾਸੇ ਮਾਵਾਂ ਨੇ ਸਾਡੀਆਂ ਜਿਹੜੀਆਂ ਅੱਜ ਇੰਨਾ ਮਜਬੂਰ ਹੋ ਗਈਆਂ ਨੇ ਵੀ ਉਹ ਆਪਣੇ ਬੱਚਿਆਂ ਦੇ ਵਾਸਤੇ ਉਹਨਾਂ ਦੀ ਜ਼ਿੰਦਗੀ ਦੇ ਵਾਸਤੇ ਖੁਦ ਛੜਕਾਂ ਦੇ ਬੇਟੀਆਂ ਨੇ ਇਸ ਤੋਂ ਵੱਡੀ ਸ਼ਰਮ ਵਾਲੀ ਮੈਨੂੰ ਲੱਗਦਾ ਸਾਡੇ ਵਾਸਤੇ ਗੱਲ ਨਹੀਂ ਕੋਈ ਹੈਗੀ ਸਾਡੀਆਂ ਜਿੰਨੀਆਂ ਸੰਸਥਾਵਾਂ ਨੇ ਦਾਲਪੰਥ ਨੇ ਸੰਪਰਦਾਵਾਂ ਨੇ ਟਕਸਾਲਾਂ ਨੇ ਮੈਨੂੰ ਲੱਗਦਾ ਵੀ ਉਹਨਾਂ ਦੇ ਵਾਸਤੇ 10 ਮਿੰਟ ਦੀ ਖੇਡ ਆ ਜੇਕਰ ਇਕੱਠੇ ਹੋ ਕੇ ਇੱਕ ਸਟੇਟਮੈਂਟ ਦੇਣ ਸਿੱਧਾ ਸਰਕਾਰ ਨੂੰ ਇਹ ਕਹਿਣ ਕਿ ਠੀਕ ਆ ਜੀ ਉਹਨਾਂ ਨੇ ਜੁਰਮ ਕੀਤਾ ਸੀ ਤੁਸੀਂ ਉਹਨਾਂ ਨੂੰ ਉਹਦੇ ਜੁਰਮ ਦੀ ਸਜ਼ਾ 45 ਸਾਲ ਲਾਤਾ ਐਨਐਸ ਕਟਾਲੀ ਰਹਿੰਦੀ ਖੁੰਦੀ ਜਿਹੜੀ ਕੋਈ ਹੋਰ ਸਜ਼ਾ ਵਾ ਤੁਸੀਂ ਉਹ ਵੀ ਇਹਨਾਂ ਨੂੰ ਦਿਓ ਪਰ ਘਟੋ ਘਟ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ ਜਿੱਥੇ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਮਿਲ ਸਕਣ ਡਿਬੜੂ ਗੱਲ ਅਗੇ ਜੇਲ੍ਹਾਂ ਦੇ ਵਿੱਚ ਜਿੱਥੇ ਕੋਈ ਪਰਿਵਾਰ ਜਾ ਹੀ ਨਹੀਂ ਸਕਦਾ ਜਾਣ ਵਾਸਤੇ ਤਿੰਨ ਤਿੰਨ ਦਿਨ ਲੱਗ ਜਾਂਦੇ ਆ ਉੱਥੇ ਉਹਨਾਂ ਦੀ ਕੀ ਮਦਦ ਹੋ ਸਕਦੀ ਆ ਜਾਂ ਕੀ ਉਹਨਾਂ ਨੂੰ ਕਸੂਰ ਦੇ ਮਿਲ ਸਕਦੀ ਆ ਪਤਾ ਹੀ ਆਪਾਂ ਨੂੰ ਲੰਘੇ ਸਮੇਂ ਦੇ ਵਿੱਚ ਉੱਥੇ ਭਾਈ ਮਕਪਾਲ ਸਿੰਘ ਤੇ ਜਿੰਨੇ ਸਾਥੀ ਨੇ ਉਹ ਸਾਰੇ ਐਸ ਵੇਲੇ ਮਰਨ ਵਰਦ ਤੇ ਬੈਠੇ ਨੇ ਵਿੱਚੋਂ ਦੋ ਤਿੰਨ ਸਿੰਘਾਂ ਦੀ ਹਾਲਤ ਬੜੀ ਨਾਜੂਕਾ ਜਿਉਂ-ਜਿਉਂ ਦਿਨ ਟੱਪੀ ਜਾਂਦੇ ਨੇ ਆਪਾਂ ਸਮਝ ਸਕਦੇ ਹਾਂ ਬਿਨਾ ਪਾਣੀ ਤੋਂ ਰਹਿਣਾ ਤੇ ਖਾਣੇ ਤੋਂ ਰਹਿਣਾ ਕਿੱਡਾ ਔਖਾ ਸੋ ਇਹ ਬੜੀ ਵੱਡੀ ਸਾਡੇ ਵਾਸਤੇ ਐਸ ਵੇਲੇ ਚੈਲੰਜ ਵੀ ਆ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਇਸੇ ਤਰੀਕੇ ਦੇ ਨਾਲ ਮਰਨ ਵਾਸਤੇ ਛੱਡਤਾ ਤੇ ਸਾਡੀ ਕੌਮ ਦੀ ਕੌਣ ਗੱਲ ਕਰੂਗਾ ਪੰਥ ਦੀ ਕੌਣ ਗੱਲ ਪਵਿੱਖ ਚ ਕਰੂਗਾ ਇੱਕ ਬੰਨੇ ਗੋਲੀਆਂ ਦੇ ਨਾਲ ਬਾਡਾਂ ਤੇ ਮਰ ਰਹੇ ਨੇ ਦੂਜੇ ਬੰਨੇ ਪੋਖੜ ਤਲਾਂ ਦੇ ਇਤਰਾ ਮਾਵਾ ਖੁਦ ਮਾਤਾ ਜੀ ਹੁਣੀ ਨੇ ਜਿੰਨੇ ਪਰਿਵਾਰ ਨੇ ਡਿਗਲ ਵਾਲੇ ਸਿੰਘਾਂ ਦੇ ਸਾਰੇ ਹੀ ਪੋਖੜ ਤਾਲ ਦੇ ਨੇ ਮਾਤਾ ਜੀ ਹੁਣੀ ਪਿਤਾ ਜੀ ਹੁਣੀ ਪਾਣੀ ਵੀ ਨਹੀਂ ਪੀ ਰਹੇ ਤੇ ਕੀ ਅਸੀਂ ਇਹ ਚਾਹੁੰਦੇ ਆ ਵੀ ਇਹ ਵੀ ਜਿਹੜਾ ਉਹ ਸੀਰ ਛੱਡ ਦੇਣ ਤੇ ਉਹ ਵੀ ਛੱਡ ਦੇਣ ਫਿਰ ਅਸੀਂ ਬਾਅਦ ਚ ਵਰਸ਼ੀਆਂ ਮਨਾਵਾਂਗੇ ਵਰਸ਼ੀਆਂ ਮਨਾ ਕੇ ਯਾਦ ਕਰਾਂਗੇ ਵੀ ਹਾਂ ਭਾਈ ਬੜੀ ਵੱਡੀ ਕੁਰਬਾਨੀ ਸੀ ਪੰਥੀ ਇਹਨਾਂ ਦੇ ਵਾਸਤੇ ਸੋ ਸਾਡੀ ਬੇਨਤੀ ਆ ਤੁਹਾਡੇ ਚਰਨਾਂ ਦੇ ਵਿੱਚ ਸਾਡੇ ਮੁਖੀਓ ਸਾਡੀਆਂ ਸੰਸਥਾਵਾਂ ਦੇ ਮੁਖੀਆਂ ਤੁਸੀਂ ਆਓ ਆ ਕਰਕੇ ਹਲੂਣਾ ਮਾਰੋ ਸਰਕਾਰਾਂ ਨੂੰ ਇੱਥੇ ਅਸੀਂ ਕੋਈ ਵਾਇਲੈਂਸ ਕਰਨ ਵਾਸਤੇ ਨਹੀਂ ਕਹਿ ਰਹੇ ਇਹ ਨਹੀਂ ਕਹਿ ਰਹੇ ਵੀ ਡਾਂਗਾ ਚੱਕ ਲਈਏ ਘਟੋ ਘਟ ਇੱਥੇ ਨਾਲ ਪਰਿਵਾਰਾਂ ਦੇ ਖੜ ਕੇ ਤੁਸੀਂ ਅਪੀਲ ਤਾਂ ਕਰ ਹੀ ਸਕਦੇ ਹੋ ਸਰਕਾਰਾਂ ਨੂੰ ਵੀ ਐਡਾ ਕਿਹੜਾ ਜ਼ੁਲਮ ਕਰਦਾ ਵਾ ਵੀ ਜਿਹੜਾ ਇੰਨਾ ਜ਼ਿਆਦਾ ਇੰਨਾ ਵੱਡਾ ਧੱਕਾ ਕੀਤਾ ਜਾ ਰਿਹਾ ਸੋ ਮੇਰੀ ਬੇਨਤੀ ਹੈ ਸੰਗਤ ਨੂੰ ਵੀ ਬੇਨਤੀ ਹੈ ਵੀ ਅਸੀਂ ਉਦਾਂ ਥਾਵਾਂ ਤੇ ਬਹੁਤ ਵੱਡੀ